ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਸਾਰੇ? ਅੱਜ ਆਪਣੇ ਪਿੰਡ ਸਾਡੇ ਹਲਕੇ ਦੇ ਐਮਐਲਏ ਗੈਰੀ ਵੜਿੰਗ ਜੀ ਆਏ ਸੀਗੇ ਤੇ ਨਸ਼ਿਆਂ ਵਿਰੁੱਧ ਜਿਹੜਾ ਚੱਲਦਾ ਅਭਿਆਨ ਆਪਣਾ ਸਰਕਾਰ ਦਾ, ਉਹਦੇ ਵੱਲੋਂ ਆਪਾਂ ਨੂੰ ਜਾਗਰੂਕ ਕਰਨੇ। ਵੈਸੇ ਸਾਡੇ ਪਿੰਡ ਕੋਈ ਨਸ਼ਾ ਪੱਤੇ ਵਾਲਾ ਹੈ ਨਹੀਂ, ਪਰ ਫਿਰ ਵੀ ਆਪਣੇ ਵਿਚਾਰ ਕਰਕੇ ਗਏ ਨੇ ਉਹ, ਤੁਸੀਂ ਸੁਣੋ। ਬਣਾਇਆ ਮੈਂ ਇੱਕ ਕਲਿੱਪ, ਧਿਆਨ ਨਾਲ ਸੁਣਿਓ।
ਚਿੱਟੇ ਦਾ ਕੰਮ ਕਰਦੀ ਸੀ ਉਹ। ਉਹ ਬੜੀ ਗੱਲ ਚੱਲੀ, ਥਾਰ ਵਾਲੀ ਬੀਬੀ ਵਾਲੀ ਗੱਲ ਕਰਦਾ, ਫੇਸਬੁੱਕ ਤੇ ਬਹੁਤ ਗੱਲ ਘੁੰਮੀ ਆ। ਉਹ 2-3 ਹਫ਼ਤੇ ਬਾਅਦ ਉਹਦੀ ਜ਼ਮਾਨਤ ਹੋ ਗਈ। ਆ ਕੇ ਉਹ ਟੀਵੀ ਤੇ ਇੰਟਰਵਿਊ ਦੇਣ ਲੱਗੀ। ਉਹ ਵੀਡੀਓ ਵੀਡੀਓ ਬਣਾਉਣ ਦੀ ਪਹਿਲਾਂ ਹੀ ਸ਼ੌਂਕੀ ਸੀ, ਟੀਵੀ ਤੇ ਇੰਟਰਵਿਊ ਦੇਣ ਲੱਗੀ। ਫੇਸਬੁੱਕ ਤੇ ਜਿਨ੍ਹਾਂ ਨੇ ਸਰਕਾਰ ਨੂੰ ਗਾਲਾਂ ਕੱਢਣੀਆਂ ਹੁੰਦੀਆਂ, ਜਿਹਨਾਂ ਦੀ ਡਿਊਟੀ ਹੈ ਸਰਕਾਰ ਨੂੰ ਗਾਲਾਂ ਕੱਢਣ ਦੀ, ਉਹ ਲਿਖਣ ਲੱਗੇ ਜੀ ਭਗਵੰਤ ਮਾਨ ਵਿਕ ਗਿਆ, ਪੰਜਾਬ ਪੁਲਿਸ ਵਿਕ ਗਈ, ਆ ਬਾਹਰ ਕਿਵੇਂ ਆ ਗਈ ਬੀਬੀ? ਤੁਸੀਂ ਆਪ ਸੋਚ ਕੇ ਦੇਖੋ ਵੀ ਜੇ ਪੰਜਾਬ ਪੁਲਿਸ ਨੇ ਉਹ ਥਾਰ ਵਾਲੀ ਬੀਬੀ ਫੜੀ ਨਾ ਹੁੰਦੀ, ਆਪਣੇ ਜੋ ਕਿਸੇ ਨੂੰ ਪਤਾ ਚੱਲਣਾ ਸੀ ਵੀ ਬਠਿੰਡੇ 'ਚ ਵੀ ਥਾਰ ਵਾਲੀ ਬੀਬੀ ਚਿੱਟਾ ਵੇਚਦੀ ਹੈ? ਪੰਜਾਬ ਪੁਲਿਸ ਨੇ ਵਧੀਆ ਕਾਰਵਾਈ ਕੀਤੀ, ਆਪਣੀ ਮਹਿਕਮੇ ਦੇ ਜਿਹੜਾ ਗੰਦਾ ਆਂਡਾ ਉਹਨੂੰ ਆਪੇ ਉਹਨਾਂ ਨੇ ਫੜਿਆ, ਤਾਂ ਆਪਾਂ ਨੂੰ ਪਤਾ ਚੱਲਿਆ। ਜ਼ਮਾਨਤ ਮਿਲਣਾ ਕਾਨੂੰਨੀ ਹੱਕ ਹੈ ਜੀ। ਥਾਰ ਵਾਲੀ ਬੀਬੀ ਨੂੰ ਵੀ ਜ਼ਮਾਨਤ ਮਿਲੀ ਹੈ। ਜਿਹੜੇ ਨਸ਼ਾ ਤਸਕਰ ਆਪਾਂ ਉਹ ਦੇਖਦੇ ਆ ਵੀ ਜ਼ਮਾਨਤ ਤੇ ਬਾਹਰ ਆਉਂਦੇ ਨੇ। ਜ਼ਮਾਨਤ ਮਿਲਣਾ ਕਾਨੂੰਨੀ ਹੱਕ ਹੈ। ਕੋਰਟ ਦੇ ਵਿੱਚ ਜੱਜ ਸਾਹਿਬ ਕਾਨੂੰਨਾਂ ਦੇ ਪਾਬੰਦ ਹੁੰਦੇ ਨੇ। ਕਾਨੂੰਨਾਂ ਮੁਤਾਬਕ ਜਿਹੜੀ ਇਹ ਜ਼ਮਾਨਤ ਦੀਆਂ ਪ੍ਰੋਵੀਜ਼ਨਾਂ ਨੇ, ਉਹਨਾਂ ਨੂੰ ਜ਼ਮਾਨਤ ਦੇਣੀ ਪੈਂਦੀ ਹੈ। ਵਧੀਆ ਵਕੀਲ ਕੀਤਾ ਹੋਵੇ, ਲੋਕ ਕਤਲ ਦੇ ਕੇਸ 'ਚ ਵੀ ਜ਼ਮਾਨਤ ਕਰਾ ਕੇ ਬਾਹਰ ਆ ਜਾਂਦੇ, ਆਪਾਂ ਦੇਖਿਆ ਹੀ ਹੈ। ਪਰ ਜਿਹੜਾ ਨਸ਼ਾ ਤਸਕਰ ਹੈ, ਉਹ ਜ਼ਮਾਨਤ ਹੋਣ ਤੋਂ ਬਾਅਦ ਵੀ ਉਨੀ ਦੇਰ ਜੇਲ੍ਹ ਚੋਂ ਛੁੱਟ ਨਹੀਂ ਸਕਦਾ ਜਿੰਨੀ ਦੇਰ ਉਹਦੀ ਕੋਈ ਜ਼ਮਾਨਤ ਭਰ ਕੇ ਨਹੀਂ ਆਉਂਦਾ। ਜਦੋਂ ਜੱਜ ਸਾਹਿਬ ਜ਼ਮਾਨਤ ਦਿੰਦੇ ਨੇ, ਉਦੋਂ ਤੈਅ ਕਰਦੇ ਨੇ ਵੀ ਇਹਦੀ ਜ਼ਮਾਨਤ ਦੀ ਰਾਸ਼ੀ 50,000 ਰੁਪਏ, ਲੱਖ ਰੁਪਏ ਜਾਂ 2 ਲੱਖ ਰੁਪਏ, ਉਹ ਜ਼ਮਾਨਤ ਦੀ ਰਾਸ਼ੀ ਤੈਅ ਕਰਦੇ ਨੇ। ਜਿਹੜਾ ਬੰਦਾ ਅਰੈਸਟ ਹੋਇਆ ਹੁੰਦਾ, ਜਿਹਦੇ ਕੇਸ ਚੱਲਦਾ ਹੁੰਦਾ, ਜਿਹੜਾ ਨਸ਼ਾ ਤਸਕਰ ਹੁੰਦਾ, ਉਹਦੇ ਪਿੰਡ ਦੇ ਕਿਸੇ ਮੋਹਤਬਰ ਬੰਦੇ ਨੂੰ ਜਾ ਕੇ ਆਪਣੀ ਐਫਡੀ ਜਮ੍ਹਾਂ ਕਰਾਉਣੀ ਪੈਂਦੀ ਹੈ। ਆਪਾਂ ਨੂੰ ਪਤਾ ਹੈ, ਮਾੜੇ ਬੰਦੇ ਕੋਲ ਤਾਂ ਐਫਡੀ ਹੁੰਦੀ ਵੀ ਨਹੀਂ। ਮਿਡਲ ਕਲਾਸ ਬੰਦੇ ਨੇ ਵੀ ਐਫਡੀ ਲੋੜ ਪੈਣ ਤੇ ਵਰਤਣ ਵਾਸਤੇ ਰੱਖੀ ਹੁੰਦੀ ਹੈ। ਜਦੋਂ ਕੋਰਟ ਦੇ ਵਿੱਚ ਕੋਈ ਐਫਡੀ ਜਮ੍ਹਾਂ ਕਰਾ ਕੇ ਆਉਂਦਾ, ਉਹ 2-3 ਸਾਲ ਉੱਥੇ ਪਈ ਰਹਿੰਦੀ ਹੈ। ਤਾਂ ਮਤਲਬ ਰੱਜੇ ਪੁੱਜੇ ਲੋਕ ਇਹ ਕੰਮ ਕਰਦੇ ਨੇ। ਤਾਂ ਨਸ਼ਾ ਤਸਕਰ ਨੂੰ ਛੁਡਾਉਣ ਵਾਸਤੇ ਉਹਦੇ ਪਿੰਡ ਦੇ ਹੀ ਬੰਦੇ ਜਾ ਕੇ ਪਹਿਲਾਂ ਆਪਦੀ ਇੱਕ ਬੰਦਾ ਐਫਡੀ ਜਮ੍ਹਾਂ ਕਰਾਉਂਦਾ, ਪਿੰਡ ਦਾ ਇੱਕ ਲੰਬੜਦਾਰ ਗਵਾਹੀ ਭਰਦਾ, ਇੱਕ ਦੂਜਾ ਬੰਦਾ ਗਵਾਹੀ ਭਰਦਾ, ਪਿੰਡ ਦੇ ਤਿੰਨ ਗੱਦਾਰ ਮਿਲ ਕੇ ਨਸ਼ਾ ਤਸਕਰ ਨੂੰ ਛੁਡਾ ਕੇ ਲੈ ਕੇ ਆਉਂਦੇ ਨੇ। ਗੱਦਾਰ ਕਿਉਂ ਕਹਿ ਰਹੇ ਆ? ਕਿਉਂਕਿ ਆਪਾਂ ਨੂੰ ਤਾਂ ਪਤਾ ਨਹੀਂ ਚੱਲਦਾ ਵੀ ਕੌਣ ਛੁਡਾ ਕੇ ਲੈ ਕੇ ਆਇਆ। ਨਸ਼ਾ ਤਸਕਰ ਬਾਹਰ ਆ ਜਾਂਦਾ ਹੈ। ਬਾਹਰ ਆ ਕੇ ਜਿਹੜਾ ਫਿਰ ਉਹ ਕੀਰਤਨ ਕਰਨ ਲੱਗ ਜਾਂਦਾ ਜੀ। ਸਭ ਤੋਂ ਪਹਿਲਾਂ ਤਾਂ ਉਹ ਉਸ ਪਰਿਵਾਰ ਨੂੰ ਤੰਗ ਕਰਦਾ ਹੈ ਜਿਹੜੇ ਪਰਿਵਾਰ ਨੇ ਸ਼ਿਕਾਇਤ ਦਿੱਤੀ ਹੁੰਦੀ ਹੈ। ਉਦਾਹਰਨ ਪੇਸ਼ ਕਰਦਾ, ਕਿਉਂਕਿ ਉਹਨੇ ਪਿੰਡ ਦੇ ਲੋਕਾਂ ਨੂੰ ਡਰਾ ਕੇ ਰੱਖਣਾ ਹੁੰਦਾ ਹੈ। ਸਭ ਤੋਂ ਪਹਿਲਾਂ ਉਹ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦਾ, ਕੁੱਟਮਾਰ ਕਰਦਾ ਵੀ ਹੋਰ ਕਿਸੇ ਦੀ ਹਿੰਮਤ ਨਾ ਹੋਵੇ ਕੋਈ ਸ਼ਿਕਾਇਤ ਕਰ ਦੇਵੇ। ਫਿਰ ਜਿਹੜਾ ਕੋਰਟ ਕਚਹਿਰੀਆਂ 'ਚ ਵਕੀਲਾਂ ਤੇ ਜ਼ਮਾਨਤਾਂ ਕਰਾਉਣ ਤੇ ਜਿਹੜਾ ਖਰਚਾ ਹੋਇਆ ਹੁੰਦਾ ਹੈ, ਉਹ ਖਰਚਾ ਪੂਰਾ ਕਰਨ ਵਾਸਤੇ ਨਵੇਂ ਗਾਹਕ ਪੱਟਦਾ।
ਨਵੇਂ ਗਾਹਕ ਕੌਣ ਹੁੰਦੇ ਨੇ? ਆਪਣੇ ਬੱਚੇ ਹੁੰਦੇ ਨੇ, ਹੋਰ ਬੱਚਿਆਂ ਨੂੰ ਖਰਾਬ ਕਰਦਾ ਜੀ ਉਹ। ਇਹਨਾਂ ਨੂੰ ਦਲੇਰੀ ਕਿਹੜੀ ਗੱਲ ਦੀ ਹੈ? ਦਲੇਰੀ ਇਸੇ ਗੱਲ ਦੀ ਹੈ ਕਿ ਇਹਨਾਂ ਨੂੰ ਪਤਾ ਹੈ ਵੀ ਸਾਡੇ ਵਿੱਚ ਇਹ ਰਚੇ ਬੱਝੇ ਲੋਕ ਨੇ, ਜੇ ਅਸੀਂ ਫੜੇ ਗਏ ਉਹਨਾਂ ਨੇ ਸਾਡੀ ਜ਼ਮਾਨਤ ਕਰਾ ਲੈਣੀ, ਆ ਕੇ ਅਸੀਂ ਫੇਰ ਉਹੀ ਕੰਮ ਕਰਨਾ ਸ਼ੁਰੂ ਕਰ ਦੇਣਾ। ਹੁਣ ਤਾਂ ਇਹ ਬੰਦ ਵੀ ਨਹੀਂ ਕਰਦੇ ਹੈਗੇ ਜੀ, ਜਦੋਂ ਫੜੇ ਜਾਂਦੇ ਨੇ ਪਿੱਛੋਂ ਇਹਨਾਂ ਦੀਆਂ ਜਨਾਨੀਆਂ ਵੇਚਣ ਲੱਗ ਜਾਂਦੀਆਂ ਨੇ, ਬਾਪ ਪੁੱਤ ਵੇਚਣ ਲੱਗ ਜਾਂਦੇ ਨੇ, ਕੰਮ ਇਹਨਾਂ ਦਾ ਚੱਲੀ ਜਾਂਦਾ। ਗੱਦਾਰ ਕੌਣ ਨੇ? ਗੱਦਾਰ ਉਹ ਨੇ ਜਿਹੜੇ ਇਹਨਾਂ ਦੀ ਜ਼ਮਾਨਤ ਭਰ ਕੇ ਇਹਨਾਂ ਨੂੰ ਵਾਪਸ ਲੈ ਕੇ ਆਉਂਦੇ ਨੇ। ਜੇ ਨਸ਼ਾ ਤਸਕਰ ਨੂੰ ਇਹ ਪਤਾ ਹੋਵੇ ਕਿ ਜੇ ਮੈਂ ਜੇਲ੍ਹ 'ਚ ਗਿਆ, ਪੰਜਾਬ ਦੇ ਲੋਕਾਂ ਨੇ ਏਕਾ ਕੀਤਾ ਹੋਇਆ ਵੀ ਨਸ਼ੇ ਵਾਲੇ ਕਿਸੇ ਬੰਦੇ ਦੀ ਜ਼ਮਾਨਤ ਨਹੀਂ ਕਰਾਉਣੀ ਹੈਗੀ, ਚਾਹੇ ਕੋਰਟ ਵੱਲੋਂ ਜੱਜ ਵੱਲੋਂ ਜ਼ਮਾਨਤ ਮਿਲ ਵੀ ਜਾਵੇ, ਨਸ਼ੇ ਵਾਲੇ ਬੰਦੇ ਦੀ ਕਿਸੇ ਨੇ ਜ਼ਮਾਨਤ ਨਹੀਂ ਭਰਨੀ ਹੈਗੀ। ਉਹਨੂੰ ਪਤਾ ਲੱਗੇ ਵੀ ਜੇ ਇਸ ਵਾਰ ਮੈਂ ਜੇਲ੍ਹ 'ਚ ਗਿਆ ਤਾਂ ਘੱਟੋ ਘੱਟੋ ਘੱਟ 2-3 ਸਾਲ ਜੇਲ੍ਹ 'ਚ ਲਾਉਣੇ ਪੈਣੇ ਨੇ, ਦਲੇਰੀ ਆਪੇ ਮੁੱਕ ਜਾਣੀ ਹੈ। ਦਲੇਰੀ ਤਾਂ ਇਸੇ ਗੱਲ ਦੀ ਹੈ ਵੀ ਜ਼ਮਾਨਤ ਤੇ ਬਾਹਰ ਆ ਜਾਣਾ। ਜੇ ਉਹਨੂੰ ਪਤਾ ਹੋਵੇ ਵੀ 2-3 ਸਾਲ ਜੇਲ੍ਹ 'ਚ ਲਾਉਣੇ ਆ, ਦਲੇਰੀ ਆਪੇ ਮੁੱਕ ਜਾਣੀ ਹੈ। ਜੇ ਇੰਨਾ ਕੁ ਏਕਾ ਪੰਜਾਬ ਦੇ ਲੋਕ ਕਰ ਲੈਣ ਤਾਂ ਤੁਸੀਂ ਮੇਰੀ ਸੱਚ ਗੱਲ ਮੰਨਿਓ ਵੀ 90% ਨਸ਼ਾ ਤਸਕਰ ਜਦੇ ਕੰਮ ਛੱਡ ਜਾਣ, ਦਲੇਰੀ ਜਦੇ ਮੁੱਕ ਜੇ, ਬਾਕੀ 10% ਕਾਬੂ ਹੋ ਜਾਣਗੇ। ਪੰਜਾਬ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਨਸ਼ੇ ਦਾ ਤਸਕਰ ਜਿਹੜਾ ਹੋਇਆ ਉਹਦਾ ਨਾਮ ਹੈ ਜਗਦੀਸ਼ ਭੋਲਾ। ਬਹੁਤ ਵੱਡਾ ਨਾਮੀ ਪਹਿਲਵਾਨ ਹੋਇਆ, ਉਹਨੂੰ ਅਰਜਨਾ ਅਵਾਰਡ ਵੀ ਮਿਲਿਆ, ਮੁੜ ਕੇ ਪੁਲਿਸ ਨੌਕਰੀ ਮਿਲ ਗਈ, ਡੀਐਸਪੀ ਭਰਤੀ ਹੋ ਗਿਆ। ਗਲਤ ਕੰਮ ਕਰਨ ਲੱਗ ਗਿਆ, ਨਸ਼ਾ ਤਸਕਰੀ ਕਰਨ ਲੱਗ ਗਿਆ। ਮਜੀਠੀਆ ਵਾਲੇ ਕੇਸ ਨਾਲ ਲਿੰਕਡ ਆ ਉਹ। 800 ਕਰੋੜ ਰੁਪਏ ਦੀ ਨਸ਼ਾ ਤਸਕਰੀ ਕਰਨ ਦਾ ਉੱਤੇ ਇਲਜ਼ਾਮ ਲੱਗਿਆ। ਬਠਿੰਡੇ ਜ਼ਿਲ੍ਹੇ ਦਾ ਸੀਗਾ। ਉਹਦੇ ਪਿੰਡ ਦੇ ਲੋਕਾਂ ਨੇ ਏਕਾ ਕਰ ਲਿਆ ਵੀ ਇਸ ਬੰਦੇ ਦੀ ਅਸੀਂ ਜ਼ਮਾਨਤ ਨਹੀਂ ਕਰਾਉਣੀ। 13 ਸਾਲ ਉਹਦੀ ਜ਼ਮਾਨਤ ਨਹੀਂ ਹੋਈ, ਹੁਣ ਆ ਕੇ ਸਾਧ ਬਣਿਆ। 13 ਸਾਲ 'ਚ ਜੇਲ੍ਹ 'ਚ ਰਹਿਣਾ ਪਿਆ, ਨਸ਼ਾ ਤਸਕਰੀ ਵੀ ਬੰਦ ਕਰਤੀ, ਹੁਣ ਸਾਧ ਬਣਿਆ। ਹੁਣ ਮਜੀਠੀਆ ਖਿਲਾਫ ਬਿਆਨ ਕੀ ਦੇਣ ਜਾਊ? ਜੇ ਕਿਤੇ ਉਹਦੀ ਹਫ਼ਤੇ ਬਾਅਦ ਜ਼ਮਾਨਤ ਹੋ ਜਾਂਦੀ, ਵਾਪਸ ਆ ਕੇ ਹੋਰ ਦੁੱਗਣਾ ਧੰਦਾ ਕਰਦਾ। ਜੇ ਆਪਾਂ ਏਕਾ ਕਰ ਲਈਏ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਹੋਣੀ, ਸਾਰੇ ਫਿਰ ਸਾਧ ਬਣ ਕੇ ਆਉਣਗੇ। ਜਦੋਂ 2, 3, 3, 3, 4, 4 ਸਾਲ ਜੇਲ੍ਹ ਚ ਲਾਉਣਗੇ ਤਾਂ ਆਪੇ ਸਾਧ ਬਣ ਕੇ ਆਉਣਗੇ। ਅੱਗੇ ਆਪਾਂ ਨੂੰ ਸ਼ੱਕ ਹੁੰਦਾ ਸੀ ਵੀ ਸਰਕਾਰਾਂ ਮਿਲੀਆਂ ਨੇ ਇਸ ਕੰਮ ਦੇ ਵਿੱਚ, ਮਿਲੀਆਂ ਵੀ ਰਹੀਆਂ। ਸ਼ੱਕ ਕਿਉਂ ਨਹੀਂ? ਆਪਾਂ ਨੂੰ ਪਤਾ ਹੀ ਸੀਗਾ ਕਿ ਇਹ ਅਕਾਲੀ ਕਾਂਗਰਸੀ ਮਿਲ ਹੀ ਰਹੇ ਨੇ। ਇਹਨਾਂ ਨੇ ਤਾਂ ਹੁਣ ਤੱਕ ਗੱਲਾਂ ਬਾਹਰ ਆਉਂਦੀਆਂ ਨੇ। ਆਪਣੇ ਹਲਕੇ ਦੇ ਐਮਐਲਏ ਰਹੇ ਨੇ ਸਰਦਾਰ ਸਾਧੂ ਸਿੰਘ ਧਰਮਸੋਤ। ਅੱਜ ਤੋਂ 6 ਮਹੀਨੇ ਪਹਿਲਾਂ ਇਹਨਾਂ ਦਾ ਸਕਾ ਭਤੀਜਾ, ਜਿਹਨੂੰ ਇਹਨਾਂ ਨੇ ਨਾਲ ਸਰਕਾਰੀ ਪੀਏ ਵੀ ਰੱਖਿਆ ਹੋਇਆ, ਉਹ ਚਿੱਟਾ ਵੇਚਦਾ ਫੜਿਆ ਗਿਆ। ਆ 6 ਮਹੀਨੇ ਬਾਅਦ ਹੁਣ ਜ਼ਮਾਨਤ ਕਰਾ ਕੇ ਬਾਹਰ ਆਏ ਨੇ, ਉਹਦਾ ਡੋਪ ਟੈਸਟ ਆਇਆ, ਫਿਰ ਨਸ਼ੇ 'ਚ ਪਾਇਆ ਗਿਆ ਜੀ। ਇਹ ਉਹ ਪੀਏ ਹੈ, ਜਦੋਂ ਧਰਮਸੋਤ ਸਾਹਿਬ ਨੂੰ ਕਿਸੇ ਨੇ ਮਿਲਣ ਜਾਣਾ ਹੁੰਦਾ, ਆਪਣੇ ਪਿੰਡ ਵਾਲੇ ਕਾਂਗਰਸੀ ਤੋਂ ਪੁੱਛ ਕੇ ਦੇਖਿਓ, ਉਹ ਜਿਹੜਾ ਚਿੱਟਾ ਵੇਚਣ ਵਾਲਾ ਭਤੀਜਾ ਉਹਨੂੰ ਫੋਨ ਕਰਕੇ ਟਾਈਮ ਮੰਗਦੇ ਨੇ, ਉਹਨੂੰ ਨਾਲ ਰੱਖਿਆ ਹੋਇਆ। ਮਤਲਬ ਇਹ ਤਾਂ ਸ਼ਰੇਆਮ ਵੇਚੀ ਜਾਂਦੇ ਨੇ। ਆਪਾਂ ਨੂੰ ਸਰਕਾਰਾਂ ਤੇ ਕਦੇ ਵਿਸ਼ਵਾਸ ਨਹੀਂ ਰਿਹਾ। ਪਰ
ਵਧੀਆ ਨੇ ਲਓ ਜੀ, ਹੁਣ ਅਸੀਂ ਬੰਨਣ ਲੱਗੇ ਆ ਰੱਖੜੀ।
ਕਮੈਂਟਰੀ ਕਰਨੀ ਨਾਲ ਦੀ ਨਾਲ।
ਨਹੀਂ, ਉਹ ਨਹੀਂ ਕਰਦੇ ਹੁੰਦੇ, ਉਹ ਨਹੀਂ ਕਰਦੇ ਹੁੰਦੇ।
ਇੰਨਾ ਨਹੀਂ, ਇੰਨਾ ਕਿ
ਮਾੜਾ ਇਹ ਜੀ ਬਸ ਉਹ ਕਰ ਲਾ, ਛੋਟੀ ਜਿਹੀ ਰੋਟੀ ਵੱਢ ਲਾ।
ਆਣਾ ਜੇ ਇੰਨੀ ਵੀ ਖਾਣੀ।
ਹਾਂ, ਇੰਨਾ ਵੀ ਕੋਈ ਐਡੀ ਵੀ ਗੱਲ ਨਹੀਂ,
ਇੱਕ ਮਹੀਨਾ ਹੋ ਗਿਆ ਤੇ ਉਹ ਧੱਕੇ ਨਾਲ ਮੇਰੇ ਤੇ ਫਾਲਤੂ ਦੀਆਂ ਕੈਲਰੀਆਂ ਤੁੰਨਣ ਲੱਗੀ ਹੋਈ ਆ।
ਐਡੀ ਵੀ ਕੋਈ
ਪਤਾ ਕਿੰਨਾ ਪਰਹੇਜ਼ ਰੱਖਣਾ ਪੈਂਦਾ ਜਿੰਮ ਵਾਲੇ ਬੰਦੇ ਨੂੰ।
ਕੋਈ ਨਹੀਂ, ਇੰਨੇ ਗ੍ਰਾਮ
ਮੈਨੂੰ ਖਾ ਲਾ, ਸਾਰਾ ਖਾ ਲੈ।
ਨਹੀਂ, ਥੋੜੀ ਜੀ।
ਆਪ ਵੀ ਲੈ ਡਾਈਟਿੰਗ ਕਰਦੀ ਆ?
ਅੰਡਾ ਵੀ ਖਾਵਾ।
ਆਪ ਖਾਓ ਵੀ ਬਾਕੀ ਜਵਾਕੋ।
ਇਹਦਾ ਮਾਈਕ ਰੱਖਣਾ ਚਾਹੀਦਾ ਇਹਦਾ ਤਾਂ ਮੈਨੂੰ ਮੁੰਡੇ ਦੀ ਬਾਤ ਹੀ ਨਹੀਂ ਆਉਂਦੀ, ਸਾਰੇ ਬਲੌਗ ਦੇ
ਇਹਨਾਂ ਨੂੰ ਹੈਗਾ ਧਰਮ ਸਟੂਡੀਓ ਬਣਾ ਲੈਂਦੇ ਆ।
ਇਹਨੂੰ ਤਾਂ ਹੁਣ ਪਾਉਣੀ ਸਿਖਾ ਕੇ ਜਾਣੀ ਅੱਜ ਕੱਲ ਟੁੱਟੀ ਭੁੱਲ ਕੇ ਰੱਖ।
ਬੋਲ ਬੋਲ ਬੋਲ। ਹਾਂ।
ਕੁਛ ਸਿੱਖਦਾ ਹੀ ਨਹੀਂ।
ਹਾਂ
ਬਲੌਗਰਸ।
ਇਹ ਵੀ ਮੇਰਾ ਭਰਾ ਬਲੌਗਰ ਆ ਜੀ, ਹੁਣ ਇਹਨੇ ਵੀ ਬਲੌਗ ਬਣਾਇਆ ਜਿਹਦਾ ਮੈਂ ਤੁਹਾਨੂੰ ਦੱਸਿਆ ਸੀ ਚੈਨਲ।
ਹੁਣ ਇਹਦੀ ਹੋ ਗਈ ਤਰੱਕੀ, ਇਹਨੂੰ ਆਉਂਦੀ ਨਾ ਗੱਲਾਂ ਹਨਾ।
ਹਾਂ,
ਇਹਦੀ ਵੀ ਹੋਊਗੀ, ਤੁਸੀਂ ਸਾਰਿਆਂ ਨੇ ਕਰਨਾ ਦੇਖ ਲਓ।
ਵੈਸੇ ਇੱਕ ਮਿੰਟ, ਵੈਸੇ ਜਿਹੜੇ ਹਿਸਾਬ ਨਾਲ ਇਹਦੇ ਸਬਸਕ੍ਰਾਈਬਰ ਨੇ, ਸੁਣਦੇ ਇਹਦੀ ਵੀ ਨਹੀਂ ਗਏ ਉਹ, ਕਿਉਂਕਿ ਜਿਹਨੇ ਪ੍ਰਮੋਸ਼ਨ ਕੀਤੀ
ਅਸੀਂ ਕਹਿੰਦੇ ਹੋ ਵੀ ਅਸੀਂ ਕਹਿੰਦੇ ਵੀ ਇਹਦੀ ਵੀ ਹੋਈ ਹੈ। ਹਾਂ ਹਾਂ
ਹੁਣ ਪ੍ਰਮੋਸ਼ਨ ਕੀਤੀ, ਹੁਣ ਜਿੰਮ ਦੀਆਂ ਬੁੜੀਆਂ ਹੁਣ ਭੈਣਾਂ ਜਿੰਮ 'ਚ ਚੱਕਣ ਜਾਣ ਤੇਰੇ ਆਹ ਡੰਡ।
ਨਾ, ਪ੍ਰਮੋਸ਼ਨ ਕੀਤੀ ਨਹੀਂ। ਨਹੀਂ ਨਹੀਂ, ਪਤਾ ਕੀ ਆ, ਚੀਜ਼ਾਂ ਦੱਸਣ ਦਾ ਮਿਲਦੀ ਨੇ ਬੰਦੇ ਨੂੰ ਜ਼ਿੰਦਗੀ ਦੀ ਕੰਮ ਆਉਣੀ ਚੀਜ਼ਾਂ। ਪਤਲੀ ਹੋ, ਮੋਟੀ ਹੋ,
ਹਾਂ, ਵੀ ਡਾਈਟ ਲੈਣੀ ਚਾਹੀਦੀ ਹੈ।
ਆਹ ਦੇਖ ਲਓ ਜੀ, ਇੱਕ ਮਿੰਟ।
ਡਾਈਟਿੰਗ ਆਈ ਦਿੰਦਾ ਮੈਂ। ਇਹਦਾ ਕੋਈ ਸਬਸਕ੍ਰਾਈਬਰ ਮੈਨੂੰ ਨਹੀਂ ਲੱਗਦਾ ਨਹੀਂ ਕੋਈ ਸੁਣਦਾ।
ਮੇਰਾ ਭਾਈ ਜੀ ਮੈਨੂੰ ਮਿਹਣੇ ਮਾਰਦਾ, ਹੁਣ ਮੇਰੀਆਂ ਭੈਣਾਂ ਨੇ ਇਹਦੇ ਸਬਸਕ੍ਰਾਈਬਰ ਵਧਾਉਣੇ ਨੇ, ਮੈਂ ਦੇਖਣਾ ਵੀਡੀਓ ਚੈਨਲ 'ਚ
ਹੂੰ
ਮੈਂ ਕਾਊਂਟ ਕਰਦਾ ਅੱਜ ਵੀ ਕਿੰਨੇ ਨੇ।
ਕਿੰਨੇ ਵੱਧਦੇ ਨੇ। ਇਹ ਚੈਨਲ ਦਾ ਨਾਮ ਹੈਗਾ
ਹੂੰ
ਦੀਪ vlog, ਹਾਂ, ਆਪਾਂ ਮੈਂਸ਼ਨ ਕਰ ਦਿੰਦੇ ਵਿੱਚ, ਡਿਸਕ੍ਰਿਪਸ਼ਨ 'ਚ ਪਾ ਲਿੰਕ ਪਾ ਦਾਂਗੇ, ਕੋਈ ਗੱਲ ਨਹੀਂ।
Deep Bhangu blogs, ਜਰੂਰ ਸਬਸਕ੍ਰਾਈਬ ਕਰਨਾ। ਹਾਂਜੀ, ਆਪਾਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦਾਂਗੇ ਤੁਹਾਨੂੰ। ਹਾਂ, ਇਹਦੇ ਚੈਨਲ ਤੇ ਵੀ ਜਾ ਕੇ ਦੇਖਿਓ ਜੀ, ਆਪਾਂ ਵੀਡੀਓ ਬਣਾ ਆਵਾਂਗੇ ਇਹਦੇ ਵਿੱਚ। ਤੁਹਾਡੀ ਵੀਡੀਓ ਬਣਾਈ ਪਾਈ ਆਪਣੇ ਚੈਨਲ ਤੇ ਤਾਂ ਹੀ ਆ।
ਇਹ ਤਾਂ ਬਣਾ ਲਈ।
ਇਹਦੀ ਵੀ ਬਣਾ ਲਾ।
ਆਹੋ, ਕੋਈ ਨਾ, ਬਾਅਦ ਮੈਂ ਹੀ ਤੈਨੂੰ ਕਲਿੱਪ ਸ਼ੇਅਰ ਕਰ ਦੂੰਗੀ,
ਹਾਂ,
ਹਾਂ,
ਤੈਨੂੰ ਕਲਿੱਪ ਭੇਜ ਦੂੰਗੀ।
ਨਹੀਂ, ਨਾਲੇ ਇਹਨੂੰ ਜਿਹੜੀ ਅੱਜ ਸਾਡੇ ਘਰ ਵਾਲੇ ਵੱਡੇ ਯੂਟਿਊਬਰ
ਵੱਡੇ ਵੀ ਹਾਂ,
ਤੇਰੀ ਮੇਰੀ ਭੈਣ
ਆਹੋ, ਫਿਰ ਇਹਨੂੰ ਤਾਂ ਮੈਂ ਇੰਨੀ ਅਕਲ ਦਿੰਦੀ ਆ, ਸਿੱਖਦਾ ਹੀ ਨਹੀਂ।
ਸਹੀ ਗੱਲ ਆ। ਆ ਦੇਖ ਲਓ, ਹੁਣ ਅਕਲ ਦੇ ਰਹੀ ਆ ਮੈਨੂੰ ਇੱਕ, ਆ ਦੂਜੀ ਅਕਲ ਵਾਲੀ ਆ ਬੈਠੀ ਆ।
ਵੱਡੀਆਂ ਭੈਣਾਂ ਹੁਣ ਛੋਟੇ ਭਾਈ ਤੇ ਰੋਹ ਮਾਰਦੀਆਂ ਹੁੰਦੀਆਂ ਨੇ।
ਅਕਲ ਜਾੜ ਦੋਨਾਂ ਚ ਆਈ ਆ ਵੈਸੇ।
ਯੈਸ।
ਮੇਰੇ ਨਹੀਂ ਆਈ,
ਹੁਣ ਕਾਹ ਦਊਗੀ, ਕਾਹ ਦਊਗੀ?
ਮੇਰੇ ਨਹੀਂ, ਪਤਾ ਨਹੀਂ ਕਦੋਂ ਆਊ, ਪਤਾ ਨਹੀਂ।
ਮੁੰਡਾ ਵਿਆਹੁਣੇ ਵਾਲਾ ਹੋ ਗਿਆ, ਹਜੇ ਅਕਲ ਆਉਣੀ ਆ।
ਹੋਰ ਪਹਿਲਾਂ ਮਾਮੇ ਵੱਲੋਂ ਤਾਂ ਆ ਜਾਵੇ ਅਕਲ, ਫੇਰ ਭੈਣ ਨੂੰ ਆਊ ਹਨਾ ਵੀ ਮੁੰਡੇ ਦੇ।
ਰੱਖੜੀ ਨਹੀਂ ਖੁੱਲਦੀ ਹੈਗੀ।
ਉਹ ਟੇਪ ਲੱਗੀ ਹੈ ਖੋਲੀ।
ਲੈ,
ਹੂੰ ਹਾਂ, ਤੁਸੀਂ ਓ ਟੱਪ ਟੱਪ ਕੇ ਥੱਕ ਲਏ, ਬਹੁਤ ਟੱਪੇ।
ਲੈ, ਉਹ ਬੰਦ ਕਰ, ਉਹ ਕਿਹੜਾ ਗਾਣਾ ਲਾਉਂਦਾ, ਕਾਪੀਰਾਈਟ ਆ ਜੂ ਮੈਨੂੰ।
ਰੌਲਾ ਮੇਰਾ।
ਤੇਰਾ ਜੀਜਾ ਲਾਉਣ ਲੱਗਿਆ, ਤੇਰਾ ਜੀਜਾ ਲਾਉਂਦਾ।
ਪ੍ਰਾਹੁਣਾ ਮੇਰਾ। ਅੱਛਾ ਭਾਜੀ ਹੈ ਉਹ ਜੀ, ਸੌਰੀ ਭਾਜੀ।
ਫਿਰ ਮੈਨੂੰ ਹੌਲੀ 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 ਕਰਨਾ ਪਿਆ,
ਕੁਛ ਦੂਜਾ ਲੱਗ
ਨਾ ਨਾ, ਇਹ ਤਾਂ ਭਾਜੀ ਭਾਈ ਬਹੁਤ ਸਾਊ ਆ।
ਜੁੱਤੀਆਂ ਮਾਰਦੇ ਮਾਰਦੇ। ਹੁਣ
ਮਾੜਾ
ਥੋੜੀ ਜਿਹੀ ਥੋੜੀ ਜਿਹੀ
ਕੀ ਹੋ ਗਿਆ?
ਮਾੜਾ ਜਿਹਾ ਫੜ ਕਹਿੰਦਾ ਮੈਂ
ਹੁਣ ਫੇਰ ਭੱਜਣਾ, ਬਹਿ ਜਾਓ ਹੁਣ।
ਬਸ।
ਵਧੀਆ ਕਰਾ ਦੇ।
ਐਦੋਂ ਬਾਅਦ ਤੁਹਾਨੂੰ ਫਿਰ ਸ਼ੂਗਰ ਹੋ ਜਾਂਦਾ।
ਓ
ਤੁਸੀਂ ਖਾਓ ਵੱਧ, ਤੂੰ ਸਾਰੀ ਖਾ ਲਾ।
ਇਹ ਜਿੰਮ ਵਾਲੇ ਦਾ ਬਹੁਤ ਡਾਈਟਿੰਗ ਕਰਦੇ ਨੇ ਭਾਈ, ਜਿੰਮ ਦੇ ਮੁੰਡੇ
ਮਹੀਨਾ ਹੋ ਗਿਆ ਜੀ ਮੈਨੂੰ ਰੋਟੀ ਖਾਧੇ ਨੂੰ,
ਸੌ ਖਾ
ਹਾਂ ਨਾ।
ਪੂਰਾ ਇੱਕ ਮਹੀਨਾ ਹੋ ਗਿਆ ਰੋਟੀ ਨੂੰ, ਇੱਕ ਮਹੀਨਾ ਹੋ ਗਿਆ ਚਾਹ ਪੀਤੀ ਨੂੰ, ਇੱਕ ਮਹੀਨਾ ਹੋ ਗਿਆ ਕੋਕ ਪੀਤੇ ਨੂੰ, ਤੇ ਆਹ ਹੁਣ ਦੇਖ ਲਓ ਇੰਨੀ ਕੁ ਬਸ ਇੰਨੀ ਕੁ ਖਾਧੀ ਆ।
ਚਾ ਖਾ ਤਾਂ ਲਈ ਭੈਣਾਂ ਨੇ।
ਹਾਂ, ਜੇ ਮੈਂ ਇੰਨਾ ਇੰਨਾ ਡਾਈਟਿੰਗ ਕਰਦਾ।
ਜਿਉਂਦਾ ਵਸਦਾ ਰਹੇ, ਤੇਰਾ ਚੈਨਲ ਖੂਬ ਖੂਬ ਤਰੱਕੀਆਂ ਕਰੇ ਭਾਈ।
ਬਸ ਬਸ ਤੁਹਾਡੇ ਸਿਰ ਤੇ ਹੋ ਜਾਣਾ, ਵੱਡੇ ਬਲੌਗਰਾਂ ਦੇ ਸਿਰ ਤੇ ਆਪਾਂ ਚੱਲ ਪੈਣਾ ਹੌਲੀ ਹੌਲੀ।
ਨਾ ਵੀਰੇ, ਇੱਕੋ ਜਿਹੇ ਹੀ ਆਪਾਂ, ਵੱਡੇ ਛੋਟੇ ਨਹੀਂ, ਆਪਾਂ ਇੱਕੋ ਹੀ ਆ, ਕੋਈ ਨਾ ਭੈਣ ਭਾਈ।
ਅੱਜ ਨਹੀਂ ਤਾਂ ਕੱਲ। ਨਹੀਂ ਨਹੀਂ ਨਹੀਂ, ਤੁਸੀਂ ਬਹੁਤ ਉੱਪਰ, ਤੁਸੀਂ ਬਹੁਤ ਉੱਪਰ ਹੋਏ, ਅਸੀਂ ਕਈ ਸਾਲਾਂ ਚ ਉੱਥੇ
ਨਹੀਂ ਨਹੀਂ,
ਇਹਨਾਂ ਨੂੰ ਐਕਸਪੀਰੀਅੰਸ ਹੋ ਗਿਆ।
ਪਹੁੰਚਣਾ। ਹਾਂ, ਇਹਨੂੰ ਆਉਂਦੀਆਂ ਨੇ ਗੱਲਾਂ,
ਕੋਈ ਨਾ ਕੋਈ ਨਾ, ਹੁਣ ਆਪਾਂ ਬਲੌਗਿੰਗ ਦੇ ਨੂੰ ਕੁਛ ਕੁ ਟਿਪਸ ਦਿੰਨੇ ਆ।
ਟਿਪਸ ਦੇ ਕੇ ਜਾਊਗੀ ਅੱਜ, ਹਨਾ?
ਹਾਂ ਹਾਂ, ਟਿਪਸ ਦੇ ਕੇ ਜਾਂਦੇ
ਵੀ 5-4 ਦਿਨ ਲਾ ਦਿਓ। ਨਹੀਂ ਪਿੰਡ
ਉਰੀ ਅੱਜ ਤਾਂ।
5-4 ਦਿਨ ਲਾ ਨਾ, ਇੱਕ ਦਿਨ ਚ ਕੀ ਸਿੱਖ ਜਾਂਦਾ।
ਹੁਣ 2-4 ਦਿਨ ਤੂੰ ਲਾਇਆ ਹੈ ਨਾ, ਵੀ 2-4 ਦਿਨ ਮੈਂ ਰਹਿ ਜੂ।
ਹਾਂ, ਮੈਂ ਸੰਡੇ ਆ ਸਕਦਾ, ਮੈਂ ਸੰਡੇ ਜਿੰਮ ਨਹੀਂ ਜਾਣਾ ਹੁੰਦਾ, ਸੰਡੇ ਆ ਜਾਇਆ ਕਰੂੰਗਾ ਤੇ ਕੋਈ ਟਿਪਸ ਲੈ ਕੇ ਜਾਇਆ ਕਰੂੰਗਾ।
ਹਾਂ, ਸੰਡੇ ਆ ਜੀ ਚੱਲ। ਹਾਂ ਠੀਕ, ਓਕੇ ਮਾ ਸੋਨਮ, thank you.
ਠੀਕ ਆ।
Hello guys, ਕਿੱਦਾਂ ਸਾਰੇ ਠੀਕ ਠਾਕ? ਤੇ ਆਪਾਂ ਪਹੁੰਚ ਗਏ ਜਿਮ। ਗੈਰੀ ਹੱਸਣ ਲੱਗਿਆ ਆ। ਗੈਰੀ ਕਿਉਂ ਹੱਸਦਾ ਓਏ?
ਹਾਂਜੀ, ਕੀ ਕਹਿੰਦੇ ਹੋ?
ਕਿਉਂ ਹੱਸ ਰਿਹਾ? ਹੱਸ ਕਿਉਂ ਰਿਹਾ?
ਗੈਰੀ ਨੇ ਅੱਜ ਲੈਮੀਨੇਸ਼ਨ ਕਰਨ ਲੱਗਿਆ ਮੈਂ ਜਿੰਮ ਦਾ।
ਕੀ ਕਰਨ ਲੱਗੇ ਨੇ?
ਲੈਮੀਨੇਸ਼ਨ।
ਲੈਮੀਨੇਸ਼ਨ, ਜਿਮ ਦਾ ਲੈਮੀਨੇਸ਼ਨ ਕਰਨ ਲੱਗਿਆ ਗੈਰੀ ਕਹਿੰਦਾ ਮੈਂ। ਤੇ ਪਿੰਡ ਆਇਆ ਦੀ ਅੱਜ ਐਮਐਲਏ ਸਾਹਿਬ ਗੈਰੀ ਵੜਿੰਗ, ਤੇ ਉੱਧਰ ਗੱਲਬਾਤ ਕੀਤੀ ਆ ਗਰਾਊਂਡ ਲਈ, ਤੇ ਜਿਮ ਆ ਰਹੀ ਆ ਸਾਡੇ ਪਿੰਡ, ਉਸ ਲਈ ਪੈਸੇ ਪੂਸੇ ਦਿੱਤੇ ਉਹਨਾਂ ਨੇ, ਤੇ ਘੰਟਾ ਡੇਢ ਘੰਟਾ ਉੱਥੇ ਲੱਗਿਆ। ਫਿਰ ਭੈਣ ਹੋਣੀ ਆਈ ਸੀ, ਰੱਖੜੀ ਬਣਾਈ ਤੇ ਬ੍ਰੈਡ ਆਮਲੇਟ ਖਾਧਾ, ਤੇ ਹੁਣ ਆ ਗਏ ਆਪਾਂ ਜਿਮ। ਤੇ ਹੁਣ ਸਾਰੇ ਆਪਾਂ ਚੜ੍ਹ ਗਿਆ ਕੁੜੀ ਤੇ, ਤੇ ਲਾਉਂਦੇ 10-12 ਮਿੰਟ ਤੇ ਉਸ ਤੋਂ ਬਾਅਦ ਲਾਉਂਦੇ ਆ ਲੈਗ। ਤੇ ਲੈਗ ਤੁਹਾਨੂੰ ਪਤਾ ਹੀ ਆ ਕਿੱਦਾਂ ਦੀ ਲਾਉਂਦੇ ਆਪਾਂ, ਪੂਰਾ ਕੰਮ ਖਿੱਚ ਕੇ। ਲਓ ਜੀ, ਬਾਡੀ ਕਰ ਲਈ ਆਪਾਂ ਵਾਰਮ ਅਪ, ਤੇ ਆ ਗਏ ਆਪਾਂ ਪਹਿਲੀ ਮਸ਼ੀਨ ਤੇ। ਲੈ ਕੇ ਐਕਸਟੈਂਸ਼ਨ ਤੋਂ ਸ਼ੁਰੂ ਕਰਾਂਗੇ। ਵੇਟ ਪਾ ਲਏ ਆਪਾਂ ਨੇ, 5-6 ਪਲੇਟਾਂ ਪਾ ਲਈਆਂ ਤੇ ਦੁਬਾਰਾ ਵਧਾਉਂਦੇ ਜਾਣਾ ਥੱਲੇ ਨੂੰ। ਰੈਪੂਟੇਸ਼ਨ 15 ਤੋਂ ਸ਼ੁਰੂ ਕਰਕੇ ਹੌਲੀ ਹੌਲੀ ਆਪਾਂ ਫਿਰ 72 12 ਤੱਕ, 10 ਥੱਲੇ ਤਾਂ ਬਿਲਕੁਲ ਨਹੀਂ ਲੈ ਕੇ ਆਉਂਦੇ ਕਦੇ। ਤੇ ਇੰਨੇ ਕੁ ਆਪਾਂ ਲਾਉਣੀ ਲਾਉਣੇ ਘੱਟੋ ਘੱਟ। ਤੇ ਭੈਣ ਮੇਰੀ ਕਹਿੰਦੀ ਵੀ ਜਿੰਮ ਵਾਲੀਆਂ ਵੀਡੀਓ ਤੇਰੀਆਂ ਕਿਸੇ ਨੇ ਨਹੀਂ ਦੇਖਣੀਆਂ, ਤੇ ਤੂੰ ਹੋਰ ਵੀਡੀਓ ਪਾਇਆ ਕਰ, ਜਿਵੇਂ ਕਿਤੇ ਜਾਂਦਾ GT market ਜਾਂ ਵਿਸ਼ਾਲ ਵਿਸ਼ੂਲ ਵਾਲਾ ਇੱਧਰ ਉੱਧਰ। ਮੈਂ ਕਿਹਾ ਇੱਦਾਂ ਮੈਂ ਜਾਂਦਾ ਨਹੀਂ ਕਿਤੇ, ਵੀ ਆਪਾਂ ਤਾਂ ਇਹੀ ਕੰਮ ਕਰ ਸਕਦੇ, ਜਾਂ ਅਸੀਂ ਕਿਤੇ ਘੁੰਮਣ ਫਿਰਨ ਜਾਂਦੇ ਅਸੀਂ ਉਹ ਪਾ ਸਕਦੇ ਹਾਂ। ਉਹ ਮੈਨੂੰ ਅੱਜ ਕਾਫੀ ਉਹਨੇ ਟਿਪਸ ਦਿੱਤੀਆਂ ਨੇ। ਚੱਲ ਥੋੜ੍ਹਾ ਬਹੁਤ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਤਾਂ ਆਪਾਂ ਕੰਮ ਕਰਾਂਗੇ, ਪਰ ਜੋ ਉਹਨਾਂ ਕੰਮ ਹੀ ਨਹੀਂ ਆਪਣਾ, ਉਹ ਆਪਾਂ ਕਿੱਦਾਂ ਉਹ ਕਰ ਲਈਏ। ਬਾਕੀ ਦੇਖਦੇ ਹਾਂ, ਜੇ ਵਿੱਚ ਹੀ ਬਣੀ ਗੱਲ ਤਾਂ ਜ਼ਰੂਰ ਫੋਲੋ ਕਰਾਂਗੇ। ਪਰ ਉਹਨੂੰ ਜਿੰਮ ਵਾਲਾ ਬੰਦਾ ਜਿੰਮ ਵਾਲਾ ਹੀ ਕਰੇ ਜਾਂ ਗਰਾਊਂਡ 'ਚ ਜਿੰਮ, ਮੈਂ ਹੋਰ ਕਿਤੇ ਜਾਂਦਾ ਆਉਂਦਾ ਨੀਗਾ।
ਤੇ ਬਾਕੀ ਘੁੰਮਣ ਫਿਰਨ ਜਾਵਾਂਗੇ, ਉਹ ਤੁਹਾਡੇ ਨਾਲ ਪਾਏ ਨੇ। ਹੇਮਕੁੰਟ ਸਾਹਿਬ ਗਏ ਸੀ, ਉਹ ਪਾਤੀ, ਜੇ ਹੋਰ ਕਿਤੇ ਜਾਵਾਂਗੇ ਉਹ ਵੀ ਆਪਾਂ ਪਾਵਾਂਗੇ। ਫਿਲਹਾਲ ਤਾਂ ਇਹੀ ਹੈ ਤਾਂ ਖੇਤੀ ਕਰਦੇ ਹਾਂ। ਹੁਣ ਜੀਰੀ ਅਜੇ ਨਿੱਸਰ ਲੱਗੀ ਆ, ਜਦ ਵੱਢਾਂਗੇ ਉਦੋਂ ਪਾ ਦਾਂਗੇ, ਵੀ ਆਲੂ ਬੀਜਾਂਗੇ ਉਦੋਂ ਪਾ ਦਾਂਗੇ, ਹੋਰ ਕਰੀਏ ਵੀ ਕੀ। ਬਾਕੀ ਆ ਕਿਹੜੇ ਹੈਗੇ ਨੇ ਫਨੀ ਬਲੌਗਰਸ, ਉਹਨਾਂ ਵਾਂਗ ਮੇਰੇ ਤੋਂ ਇੰਨਾ ਤਾਂ ਹੁੰਦਾ ਨਹੀਂ ਨਾ ਆਪਾਂ ਫਨੀ ਮੂਡ 'ਚ ਰਹਿੰਦੇ ਹਾਂ, ਨਾ ਆਪਣਾ ਤਾਂ ਕੀ ਕਹਿੰਦੇ ਨੇ ਕਰੈਕਟਰ ਹੀ ਉੱਦਾਂ ਦਾ ਨਾ, ਆਪਾਂ ਥੋੜ੍ਹੇ ਜਿਹੇ ਸੀਰੀਅਸ ਟਾਈਪ ਬੰਦੇ ਹਾਂ। ਬਸ ਯਾਰ ਦੋਸਤਾਂ ਨਾਲ ਮਜ਼ਾਕ ਮਜ਼ੂਕ ਕਰ ਲਈਦਾ ਅਤੇ ਜਿੱਦਣ ਆਉਂਦੇ ਨੇ ਅਸੀਂ ਉੱਦਣ ਸੰਡੇ ਵਾਲੇ ਦਿਨ ਹਾਸਾ ਮਜ਼ਾਕ ਕਰਕੇ ਪਾ ਲੈਂਦੇ ਹਾਂ। ਹੁਣ ਵੀ ਜਿਹਨੇ ਦੇਖਣਾ ਦੇਖ ਲੈਣਾ, ਹੁਣ ਜੇ ਨਹੀਂ ਦੇਖਣਾ ਫਿਰ ਆਪਾਂ ਕੀ ਕਰ ਸਕਦੇ ਹਾਂ। ਆਪਾਂ ਤਾਂ ਕੰਮ ਪਾਉਣਾ ਹੈ, ਦੇਖਣਾ ਨਹੀਂ ਦੇਖਣਾ ਤੁਹਾਡੀ ਮਰਜ਼ੀ ਆ, ਆਪਾਂ ਤਾਂ ਫਿਰ ਵੀ ਲੱਗੇ ਰਹਿਣਾ। ਚਲੋ ਚੱਲ, ਕਿਉਂਕਿ ਆਪਣੀ ਲਾਈਨ ਇੱਦਾਂ ਦੀ ਆ, ਫਿਟਨੈਸ ਵੱਲ ਆਪਣਾ ਜ਼ਿਆਦਾ ਧਿਆਨ ਆ। ਹੁਣ ਜੇ ਲੋਕ ਫਿਟਨੈਸ ਨਹੀਂ ਪਸੰਦ ਕਰਦੇ, ਹੁਣ ਇਹ 'ਚ ਆਪਾਂ ਕੀ ਕਰ ਸਕਦੇ ਹਾਂ। ਖਾਈ ਚਲੋ ਗੰਦ ਮੰਦ ਜੋ ਖਾਣਾ, ਜਿੱਦਾਂ ਫਿੱਟ ਰਹਿਣਾ ਫਿੱਟ ਰਹਿਣਾ ਨਾ, ਉਹ ਤੁਹਾਡੀ ਆਪਣੀ ਲਾਈਫ ਆ। ਮੈਂ ਕਿਸੇ ਨੂੰ ਹੁਣ ਘਰੋਂ ਤੋਂ ਚੱਕ ਕੇ ਲੈ ਕੇ ਆਉਣ ਨਹੀਂ ਰਿਹਾ ਵੀ ਤੁਸੀਂ ਜਿੰਮ ਜਾਓ ਜਾਂ ਮੇਰੀ ਵੀਡੀਓ ਦੇਖੋ। ਪਾਉਂਦੇ ਆਪਾਂ ਵਧੀਆ ਹੀ ਆ। ਹੁਣ ਵਧੀਆ ਅੱਜ ਕੱਲ੍ਹ ਲੋਕ ਤੁਹਾਨੂੰ ਪਤਾ ਹੀ ਆ ਕਿੱਥੇ ਦੇਖਦੇ ਨੇ, ਜੇ ਹੀ ਕੋਈ ਹੋਰ ਹੋਵੇ ਤਾਂ ਭੱਜ ਭੱਜ ਦੇਖਣਗੇ, ਤਾਂ ਕਰਕੇ ਆਪਾਂ ਕੁਛ ਕਹਿਣਾ ਹੀ ਨਹੀਂ।
ਲੰਜਸ ਦਾ ਤੀਜਾ ਸੈੱਟ ਲਾ ਰਿਹਾ ਸੀ ਤੇ ਇੱਕ ਪਾਸੇ ਨੂੰ ਗਿਆ ਸੀ, ਇਹਦੇ 15 ਕੁ ਰੈਪੀਟੀਸ਼ਨ ਲੱਗੇ ਸੀ ਤੇ ਇੱਥੋਂ ਮਸਲ ਦਾ ਭੜਾਕਾ ਪਿਆ, ਲਾਲ ਤਾਂ ਰੈੱਡ ਜਿਹਾ ਹੋਇਆ। ਬਾਕੀ ਹੁਣ ਘੰਟੇ ਦੋ ਘੰਟੇ ਤੱਕ ਪਤਾ ਲੱਗੂ, ਦਰਦ ਦਾ ਹੋ ਰਿਹਾ ਤੇ ਬਾਕੀ ਦੇਖਦੇ ਹਾਂ ਹੁਣ ਕੀ ਬਣਦਾ। ਇੱਥੇ ਮੇਰਾ ਅੰਗੂਠਾ ਇੱਥੇ ਆਹ ਜਗ੍ਹਾ ਪੇਨ ਹੋ ਰਹੀ ਹੈ ਪੂਰਾ, ਇੱਕ ਤਰ੍ਹਾਂ ਜਿਵੇਂ ਟੱਕ ਦੇ ਆਵਾਜ਼ ਆਉਂਦੀ ਹੈ, ਇੱਦਾਂ ਆਵਾਜ਼ ਆਈ। ਜਾਂ ਤਾਂ ਅੰਦਰ ਕੋਈ ਛੋਟੇ ਮਸਲ ਨੇ, ਉਹ ਜ਼ਿਆਦਾ ਟਾਈਟ ਹੋ ਗਿਆ, ਉਹ ਫਟ ਗਿਆ, ਪਤਾ ਨਹੀਂ। ਯਾਨੀ ਦਰਦ ਫਿਲਹਾਲ ਇੰਨਾ ਤਾਂ ਨਹੀਂ ਹੋ ਰਿਹਾ, ਪਰ ਖੜਕਾ ਬਹੁਤ ਜ਼ੋਰ ਨਾਲ ਹੋਇਆ ਤੇ ਰੈੱਡ ਵੀ ਹੋ ਗਿਆ। ਉੱਥੋਂ ਨੂੰ ਜਾ ਕੇ ਦੇਖਦਾ ਕੀ ਬਣਿਆ। ਤੇ ਉਹ ਲੰਜਸ ਮੈਂ ਉੱਥੇ ਹੀ ਛੱਡਤੀ। ਹੁਣ ਇੱਕ ਅੱਧਾ ਸੈੱਟ ਹੈਮਸਟ੍ਰਿੰਗ ਦਾ ਲਾਵਾਂਗੇ, ਜੇ ਠੀਕ ਰਿਹਾ, ਨਹੀਂ ਫਿਰ ਚਿਕਨ ਲੈ ਕੇ ਚੱਲਦੇ ਆ ਘਰ ਨੂੰ, ਕਿਤੇ ਕੰਮ ਵਧੇ ਨਾ ਜਾਵੇ। ਵੈਸੇ ਵੀ ਮੈਂ ਦੱਸਿਆ ਸੀ ਵੀ 6 ਮਹੀਨੇ ਤੋਂ ਵੱਧ ਕਦੇ ਜਿੰਮ ਲੱਗੇ ਨਹੀਂ, ਅਜੇ ਤਾਂ ਮਹੀਨਾ ਹੀ ਚੌਥਾ ਚੱਲਿਆ ਤੇ ਪਤਾ ਨਹੀਂ ਯਾਰ ਕਿੱਦਾਂ ਦੀ ਕਿਸਮਤ ਆ, ਕੁਝ ਨਾ ਕੁਝ ਹੋ ਹੀ ਰਹਿੰਦਾ। 2016 ਤੋਂ ਬਾਅਦ ਅਜੇ ਤੱਕ ਮੈਂ ਵੀ ਕਦੇ 6 ਮਹੀਨੇ ਤੋਂ ਵੱਧ ਜਿੰਮ ਨਹੀਂ ਲਾਈ। ਚੱਲ ਫਿੱਟ ਜਿਹਾ ਹੋਣ ਲੱਗਦਾ, ਜਾਨੂੰ ਕੁਝ ਨਾ ਕੁਝ ਹੋ ਹੀ ਜਾਂਦਾ। ਰੱਬ ਸੁੱਖ ਰੱਖੇ, ਠੀਕ ਰਹੇ, ਬਿਨਾਂ ਜਿੰਮ ਤੋਂ ਯਾਰ ਔਖਾ ਫੇਰ। ਚਲੋ ਆਹ ਸੈੱਟ ਲਾ ਕੇ ਫਿਰ ਦੇਖਦਾ ਕੀ ਬਣਦਾ, ਕਿੰਨਾ ਕੁ ਆ। ਫਿਲਹਾਲ ਹੈਗੀ ਪੇਨ ਪਰ ਇੰਨੀ ਨਹੀਂ ਹੈਗੀ, ਅੱਜ ਦੀ ਘੜੀ ਤਾਂ ਠੀਕ ਆ। ਬਾਕੀ ਦੇਖਦੇ ਆ, ਥੋੜ੍ਹਾ ਟਾਈਮ ਲੰਘੇ ਤੋਂ ਬਾਅਦ ਪਤਾ ਲੱਗੂਗਾ। ਜੇ ਨੀਲਾ ਨੂਲਾ ਹੋ ਗਿਆ ਉੱਥੋਂ ਫਿਰ ਤਾਂ ਕੁਛ ਦਿਖਾਵਾਂਗੇ ਡਾਕਟਰ ਨੂੰ, ਜੇ ਨਹੀਂ ਫਿਰ ਸਰਦਾ ਹੋਇਆ ਤਾਂ ਸਾਰ ਲੈਂਦੇ ਹਾਂ।